ਮਾਤਾ, ਮੇਰੀ ਸੁਣ ਲੈ ਬੰਦਿਆਂ ਵਾਂਗੂ ਗੱਲ।
ਹਾਂ ਬੇਟਾ।
ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਕੁੜੀ ਦੇ ਬਾਥਰੂਮ ਤੋਂ ਲੈ ਕੇ ਇਹਦੇ ਬੈਡਰੂਮ 'ਚ ਲੈ ਕੇ ਆ ਘਰ ਦੇ ਕੈਮਰੇ ਲਾ ਰੱਖੇ ਆ, ਕਿਉਂ ਲਾ ਰੱਖੇ ਆ ਬਾਈ?
ਹੂੰ ਹਾਂ
ਤੇਰੀ ਧੀ ਆ, ਨੂੰਹ ਹੈ ਤੇਰੀ ਉਹ।
ਪੁੱਤ, ਲਾਉਣ ਲੱਗੇ ਸਾਰੇ ਹੀ ਲਾਤੇ ਉਹਨਾਂ ਨੇ।
ਅੱਛਾ, ਤੇ ਤੇਰੀ ਕੁੜੀ ਦੇ ਕਿਆ ਜਾ ਕੇ ਅਹ, ਸਹੁਰੇ ਲਵਾਇਆ ਤੂੰ? ਜਿੱਥੇ ਤੇਰੀ ਕੁੜੀ ਪੈਂਦੀ ਹੈ ਬੈਡਰੂਮ 'ਚ, ਤੇਰੀ ਕੁੜੀ ਅਹ, ਰਸੋਈ 'ਚ ਵੀ ਜਾਂਦੀ ਹੋਊ, ਬੈਡਰੂਮ ਬਾਥਰੂਮ 'ਚ ਵੀ ਜਾਂਦੀ ਹੋਊ, ਉੱਥੇ ਕੈਮਰੇ ਲਵਾ ਕੇ ਕਿਉਂ ਲਵਾਏ ਤੂੰ?
ਹੂੰ ਹੂੰ ਹੂੰ
ਤੇਰੀ ਇੱਜ਼ਤ ਇੱਜ਼ਤ ਹੋ ਗਈ ਤੇ ਇਹਦੀ ਇੱਜ਼ਤ ਇੱਜ਼ਤ ਨਹੀਂ ਹੈ।
ਹੂੰ।
ਬੰਦਾ ਬਣਦਾ, ਮੈਂ ਤੁਹਾਨੂੰ ਦੱਸਾਂ।
ਕੋਈ ਨੀ, ਕੋਈ ਨਹੀਂ ਪੁੱਤ, ਐ
ਕੋਈ ਨਹੀਂ ਨਹੀਂ ਠੀਕ ਹੈ। ਪਹਿਲੀ ਗੱਲ ਤਾਂ ਕੈਮਰੇ ਪਟਾ ਕੇ ਤੇਰੇ ਲੱਗੇ ਹੋਏ ਆ, ਕੋਈ ਕਾਨੂੰਨ ਨਹੀਂ।
ਨਹੀਂ ਪਟਾ ਦਿਆਂਗੇ ਪੁੱਤ, ਪਟਾ ਦਿਆਂਗੇ ਪਟਾ।
ਭਗਵੰਤ ਮਾਨ ਸਰਕਾਰ ਨੇ ਇੱਕ ਉਹ ਕੀਤਾ ਵੀ ਜ- ਕਿਸੇ ਦੇ ਘਰੇ ਜੋ ਕੈਮਰੇ ਲੱਗੇ ਆ ਤਾਂ ਇੱਕ ਵੀ ਪਰਿਵਾਰ ਦਾ ਮੈਂਬਰ ਇਤਰਾਜ਼ ਕਰਦਾ ਹੈ, ਤਾਂ ਕੈਮਰੇ ਲਾਉਣੇ, ਕੈਮਰੇ ਪਟਾ ਸਕਦੇ ਹੋ ਤੇ ਆਪਾਂ।
ਹਾਂ ਹੂੰ ਹੂੰ ਪਟਾ ਦਿਆਂਗੇ ਬੇਟਾ, ਪਟਾ ਪਟਾ ਦਿਆਂਗੇ।
ਠੀਕ ਹੈ। ਹਾਂ, ਇਹ ਤਾਂ ਮੈਂ ਇਹਨੂੰ ਆਪਦੀ ਭੈਣ ਸਮਝਦਾ, ਸਾਡੇ ਰਿਸ਼ਤੇਦਾਰੀ ਚ ਭੈਣ ਹੈ ਮੇਰੀ ਇਹ। ਤੇ ਜੇ ਮੈਂ ਇੱਥੇ ਆ ਗਿਆ ਨਾ ਤੇ ਲੇਡੀਜ਼ ਪੁਲਿਸ ਵਾਲੇ ਭੇਜ ਤੇ ਨਹੀਂ ਤੈਨੂੰ ਚੱਕ ਕੇ ਲੈ ਕੇ ਨਾ ਤੇ ਤੇ ਛਤਰੌਲ ਫੇਰਨਗੇ ਤੇ ਤੇਰਾ ਰਹਿਣਾ ਕੱਖ ਨਹੀਂ।
ਮੇਰੇ ਪਰਿਵਾਰ ਨੂੰ ਕਿਸੇ ਨੂੰ ਘਰੇ ਨਹੀਂ ਵੜਨ ਦਿੰਦੇ ਇਹ।
ਦੱਸ, ਜੇ ਕੁੜੀ 'ਚ ਕਸੂਰ ਹੈ ਸਾਨੂੰ ਦੱਸੋ, ਅਸੀਂ ਕੁੜੀ ਨੂੰ ਜੇ ਕਾਰਵਾਈ ਕਰਾਂਗੇ। ਹੁਣ ਬੁਲਾ ਲੂੰਗਾ ਮੈਂ ਲੇਡੀਜ਼ ਪੁਲਿਸ, ਠੀਕ ਹੈ? ਤੇ ਜੇ ਭਾਈ ਤੇਰੇ 'ਚ ਕਸੂਰ ਹੈ ਤਾਂ ਅਸੀਂ ਤੇਰੇ ਤੇ ਕਾਰਵਾਈ ਕਰਾਂਗੇ, ਸਿੱਧੀ ਗੱਲ ਹੈ।
ਪਿੰਡ 'ਚ ਪਤਾ ਕਰ ਲਓ ਮੇਰੇ ਬਾਰੇ ਜੇ ਕਿਸੇ ਨੇ ਮੈਨੂੰ ਮਾੜੀ ਕਹਿਤਾ।
ਪੁੱਤ ਮੈਂ ਮੈਂ ਪੁੱਤ ਇਹ ਤੋਂ ਮਾਫੀ ਮੰਗ ਲੈਣੀ, ਤੂੰ ਕਿਉਂ ਰੌਲਾ ਪਾਉਣੀ?
ਮੈਂ ਤਾਂ ਮਾਫੀ ਦੀ ਗੱਲ ਨਹੀਂ, ਮੈਨੂੰ ਤੂੰ ਇਹ ਦੱਸ ਵੀ ਤੇਰੀ ਕੁੜੀ ਤੇਰੀ ਕੁੜੀ ਇੱਥੇ ਰਹਿੰਦੀ ਹੈ?
ਇਹਨੂੰ ਕਹਿ ਦੇਣੀ, ਮੈਂ ਪਟਾ ਦੂੰਗੀ। ਹਾਂ ਹਰੇ ਉਹ ਫਿਰ ਉੱਥੋਂ ਉਹਨਾਂ ਨੇ ਭੇਜਤੀ ਤੇ ਫਿਰ ਆ ਗਈ ਹੁਣ, ਕੀ ਪਤਾ ਹੁਣ।
ਕਿਉਂ ਰਹਿੰਦੀ ਹੈ ਉਹ? ਕਿਉਂ ਭੇਜਦੀ ਤੂੰ? ਪਹਿਲਾਂ ਤਾਂ ਆਪਦੇ ਪੁੱਤ ਦਾ ਘਰ ਨਹੀਂ ਵਸਣ ਦਿੰਦੀ, ਫਿਰ ਜੇ ਤੂੰ ਸਿਆਣੀ ਹੋਵੇਂ ਆਪਦੀ ਧੀ ਨੂੰ ਛੱਡ ਕੇ ਆਵੇਂ ਉੱਥੇ ਵਾਪਸ।
ਵਾਹਿਗੁਰੂ।
ਤੂੰ ਇੱਕ ਫੋਨ ਕਰ, ਤੇਰੀ ਧੀ ਦਾ ਘਰ ਦੇ ਨਾਂ ਵਸਾਇਆ, ਸਾਨੂੰ ਪੰਜਾਬ ਪੁਲਿਸ ਵਾਲੇ ਨਾ ਕਹੀਂ। ਆ ਵਰਦੀ ਐਵੇਂ ਨਹੀਂ ਪਾਈ ਮਾਤਾ ਸੀ, ਵਰਦੀ ਐਵੇਂ ਨਹੀਂ ਪਾਈ, ਸਾਡੀ ਕਾਬਲੀਅਤ ਨੂੰ ਵਰ- ਵਰਦੀ ਮਿਲੀ ਹੈ ਇਹ।
ਚੱਲ ਪੁੱਤ ਛੱਡ, ਛੱਡ ਪੁੱਤ, ਛੱਡ, ਕੋਈ ਨਹੀਂ ਪੁੱਤ, ਵਾਸਤੇ ਰੱਬ ਦੇ, ਛੱਡ ਦੇ, ਚੱਲ ਐ ਨੀ, ਮੈਂ ਕਹਿ ਦੇ, ਮੈਂ ਕਹਿ- ਬਸ ਮੈਂ ਇਹਨੂੰ ਕਹਿ ਦਿੰਦੀ, ਐ ਕਹਿ ਦਿੰਦੀ ਕੁੜੀ ਨੂੰ, ਕਹਿ ਦਿੰਦੀ ਕੁੜੀ ਨੂੰ, ਮਾਫੀ ਮੰਗ ਲੈਣੀ ਕੋਈ ਨੀ।
ਹਾਂ, ਛਾਇਆ ਵੇ ਛੱਡ ਦੇ, ਤਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਜਾਓ। ਨਹੀਂ ਨਹੀਂ, ਆਇਆ ਨਹੀਂ ਮਾਤਾ, ਚਲ ਚੱਲ ਆ ਜਾ, ਚਲ ਆ ਜਾ, ਆ ਜਾ। ਤੈਨੂੰ ਅਸੀਂ ਘ- ਘਰ ਦੇ ਕੈਮਰੇ ਮਾਤਾ ਆਏ ਆਇਆ ਰੌਲਾ ਪਾਉਣ ਨਾਲ ਨਹੀਂ ਹੋਣਾ, ਸਾਰੇ ਕੈਮਰੇ ਦਿਖਾਵਾਂਗੇ ਆਪਾਂ, ਠੀਕ ਹੈ ਨਾ? ਜਿਹੜੇ ਤੂੰ ਕੈਮਰੇ ਲਾਏ ਹੋਏ ਆ, ਗੁੱਡੀ ਸਾਰੇ ਕੈਮਰੇ ਦਿਖਾਊਗੀ ਸਾਰੀ। ਅਸੀਂ ਲੋਕਾਂ ਨੂੰ ਵੀਡੀਓ ਦਿਖਾਉਣੀ ਹੈ, ਤੇਰੀਆਂ ਕਰਤੂਤਾਂ ਦਿਖਾਉਣੀਆਂ। ਮਾਤਾ, ਇਹ ਬਹੁਤ ਮਾੜੀਆਂ ਗੱਲਾਂ ਹੈ। ਅਸੀਂ ਵੀ ਵਿਆਹੇ ਬਰੇ ਆ, ਸਾਡੇ ਵੀ ਮਾਵਾਂ ਹੈ, ਅਸੀਂ ਵੀ ਸੱਸਾਂ ਵਾਲੇ ਆ। ਆਹ ਦੇਖੋ ਜੀ, ਆਹ ਕੈਮਰਾ ਲੱਗਿਆ ਹੋਇਆ। ਮਾਤਾ, ਮੇਰੀ ਸੁਣ ਲੈ ਬੰਦਿਆਂ ਵਾਂਗੂ ਗੱਲ, ਠੀਕ ਹੈ ਨਾ?
ਹਾਂ ਬੇਟਾ। ਹਾਂ।
ਇਹ ਨਾ ਹੋਵੇ ਮੈਂ ਲੇਡੀ ਪੁਲਿਸ ਚੱਕ ਕੇ ਤੇ ਤੈਨੂੰ ਅੰਦਰ ਕਰਦਾ। ਬੰਦਿਆਂ ਵਾਂਗੂ ਮੇਰੀ ਗੱਲ ਸੁਣ ਲੈ।
ਹਾਂ।
ਆਹ ਕੁੜੀ ਨੂੰ ਕੁੱਟਦੀ ਮਾਰਦੀ ਆ, ਬਾਰਾਂ ਸਾਲ ਹੋ ਗਏ, ਚੱਕਰ ਕੀ ਹੈ?
ਪੁੱਤ ਕੋਈ ਗੱਲ ਤਾਂ ਹੁੰਦੀ ਹੋਈ ਐ, ਐਵੇਂ ਕਮਲਾ ਤਾਂ ਨਹੀਂ ਕੋਈ।
ਅੱਛਾ, ਨਹੀਂ ਜੇ ਗੱਲ ਹੁੰਦੀ ਹੈ, ਕੁੜੀ ਨੂੰ ਕੁੱਟਣਾ ਮਾਰਨਾ ਹੈ?
ਮੈਂ ਕੁੱਟਣਾ ਮਾਰਨਾ, ਇਹ ਗੱਪ ਮਾਰੀ ਜਾਂਦੀ, ਮੈਂ ਤੈਨੂੰ ਕੁਛ ਨਹੀਂ ਕਿਹਾ ਕਦੇ।
ਦੱਸ ਬਾਈ, ਕੀ ਗੱਲ ਹੋਈ? ਕੈਮਰੇ ਮੂਹਰੇ ਗੱਲ ਦੱਸ।
ਕੋਈ ਗੱਪ ਨਹੀਂ ਬਾਈ, ਆਹ ਦੇਖ ਲਓ, ਮੇਰੇ ਕਮਰੇ 'ਚ ਵੀ ਜਾ ਕੇ ਦੇਖ ਲਓ, ਉੱਥੇ ਵੀ ਇਹਨੇ ਕੈਮਰਾ ਲਾ ਰੱਖਿਆ ਤੇ ਮੈਂ ਪੈਨੀ ਦੇਖ ਲਓ, ਉੱਥੇ ਵੀ ਦੇਖ ਲਓ ਜਾ ਕੇ।
ਅੱਛਾ, ਆਹ ਕੈਮਰੇ ਜਿਹੜੇ ਲੱਗੇ ਹੋਏ ਆ ਸਾਰੇ?
ਹਾਂ, ਸਾਰੇ ਕਿਤੇ ਬਾਥਰੂਮ 'ਚ ਵੀ ਕੈਮਰਾ ਲਵਾ ਰੱਖਿਆ ਨੇ।
ਉਹ ਸਾਹਮਣੇ ਕੈਮਰੇ ਸਾਰੇ ਇਹਨੇ ਲਵਾਏ ਆ?
ਹਾਂ ਹਾਂ, ਸਾਰੇ ਕਿਤੇ ਕੈਮਰੇ ਲਵਾ ਰੱਖੇ।
ਬਾਥਰੂਮ 'ਚ ਕੈਮਰੇ ਲੱਗੇ ਹੋਏ ਆ? ਹਾਂ ਵੀ ਤੈਨੂੰ ਤੈਨੂੰ ਮਾੜੀ ਮਾੜੀ ਸ਼ਰਮ ਆਉਂਦੀ ਹੈ ਤੈਨੂੰ?
ਪੁੱਤ ਮੇਰੀ ਗੱਲ ਸੁਣੋ, ਅੱਜ ਦੇ ਹਾਲਾਤ ਕਿੰਨੇ ਮਾੜੇ ਐ।
ਹੂੰ।
ਚੋਰ ਚੱਕਾ ਆ ਜੇ, ਸੌ ਪਸ਼ੂ ਖੁੱਲ ਜੇ, ਕੋਈ ਛਾਲ ਮਾਰ ਕੇ ਆ ਜੇ, ਹੁਣ ਕੈਮਰੇ ਤਾਂ ਲਾਉਣੇ ਪੈਂਦੇ, ਘਰ ਘਰ ਲੱਗੇ ਵੇ ਆ ਕਿ ਨਵੀਂ ਗੱਲ ਹੈ?
ਤੇ ਕੈਮਰੇ ਬਾਥਰੂਮ 'ਚ ਨਹੀਂ, ਜੇ ਕੋਈ ਚੋਰੀ ਕਰਨਾ ਹੋਊ ਬਾਥਰੂਮ 'ਚ ਚੋਰੀ ਕਰਨਾ ਹੋਊਗਾ ਉਹ, ਇਹਦੇ ਬੈੱਡਰੂਮ 'ਚ ਚੋਰੀ ਕਰਨਾ ਹੋਊਗਾ।
ਇਹ ਨਵੀਂ ਗੱਲ ਹੈ। ਹਾਂ ਹਾਂ, ਕੋਈ ਬਾਤ ਤੇ ਬਾਥਰੂਮ 'ਚ ਕੋਈ ਖਾ ਖੂ ਵੀ ਸਕਦਾ ਚੀਜ਼। ਅੱਜ ਕੱਲ੍ਹ ਦੇ ਤਾਂ ਮੁੰਡੇ ਹੀ ਇਹੋ ਜਿਹੇ ਐ, ਤੈਨੂੰ ਨਹੀਂ ਪਤਾ ਬਹਿਬਤਾਂ ਦਾ, ਤੂੰ ਨਹੀਂ ਇਹੋ ਜਿਹਾ ਕੁਝ ਕਰਦਾ, ਤੈਨੂੰ ਲੋਕਾਂ ਦਾ ਕੀ ਪਤਾ ਹੈ?
ਅੱਛਾ। ਗੁੱਡੀ, ਤੂੰ ਗੱਲ ਦੱਸ ਕੀ ਹੈ, ਫਿਰ ਆਪਾਂ ਕੋਈ ਗੱਲ ਨਹੀਂ ਜੀ, ਬੜਾ ਕਰੂਗੀ ਸੀ, ਆਪਾਂ ਦੂਜੀ ਪ- ਪੁਲਿਸ ਮਿਲਾਵਾਂਗੇ, ਲੇਡੀਜ਼ ਪੁਲਿਸ ਬੁਲਾ ਕੇ ਇਹਦਾ ਚੰਗਾ ਕਟਾਪਾ ਕਰਨਾ ਤੇਰੇ ਫੋਨ।
ਵਾਹ
ਮੈਂ ਵੇਖ, ਮੈਂ ਚੱਲਿਆ ਸੀ ਆਪਦੇ ਡਿਊਟੀ ਤੇ, ਤੇਰਾ ਫੋਨ ਆਇਆ ਬਾਈ, ਠੀਕ ਹੈ, ਆਪਾਂ ਤੇਰੇ ਨਾਲ ਹਮਦਰਦੀ, ਮੈਂ ਉਵੇਂ ਹੀ ਸਿੱਧਾ ਤੇਰੇ ਕੋਲੇ ਆ ਗਿਆ।
ਹਾਂਜੀ।
ਠੀਕ ਹੈ, ਗੱਡੀ ਮੇਰੇ ਬਾਹਰ 'ਚ ਖੜੀ ਹੈ। ਮੈਨੂੰ ਇਹ ਦੱਸ ਵੀ ਕੀ ਗੱਲ ਹੋਈ ਹੈ, ਕਿੰਨੇ ਸਾਲਾਂ ਤੋਂ ਤੈਨੂੰ ਕੁੱਟਦੀ ਮਾਰਦੀ ਹੈ, ਕਿੰਨੇ ਤੇਰੇ ਬੱਚੇ ਹੈ?
ਸੱਤ ਸਾਲ ਹੋ ਗਏ ਬਾਈ ਮੈਨੂੰ ਕੁੱਟਦੀ ਨੂੰ ਇਹਨੂੰ। ਠੀਕ, ਹਾਂ, ਸੱਤ ਸਾਲ, ਦੋ ਮੇਰੇ ਮੁੰਡੇ ਹੈਗੇ।
ਸੱਤ ਸਾਲ? ਅੱਛਾ, ਦੋ ਮੁੰਡੇ ਹੈ।
ਹਾਂ, ਤੇ ਕੁੱਟਣ ਮਾਰਨ ਲੱਗੀ ਵੀ ਨਹੀਂ ਦੇਖਦੀ ਕੀ ਮਾਰਦੀ ਕੀ ਨਹੀਂ।
ਅੱਛਾ, ਤੇ ਤੇਰਾ ਘਰ ਵਾਲਾ?
ਮੇਰੇ ਘਰ ਵਾਲਾ ਇਸੇ ਦੇ ਮਗਰ ਹੀ ਹੈਗਾ।
ਹਾਂ, ਦੱਸ ਬਾਈ, ਬੋਲ।
ਕੁੜ ਕਿਉਂ ਕੁਫਰ ਤੋਲੀ ਜਾਨੀ ਐ?
ਮੈਂ ਨਹੀਂ ਤੋਲਦੀ।
ਕੌਣ ਤੈਨੂੰ ਕਹਿੰਦਾ ਕੁਛ? ਊਈਂ ਲੈ ਛੱਡਤੀ ਗੱਲ ਬਣਾ ਕੇ।
ਮਾਤਾ ਵੀਰੇ, ਤੂੰ ਸਾਨੂੰ ਫੋਟੋ ਦਿਖਾ ਸਕਦੀ ਹੈ ਕੈਮਰੇ ਦੀ?
ਆਹ ਦੇਖੋ ਭਾਜੀ,
ਦਿਖਾਉਣੇ ਤੈਨੂੰ, ਦਿਖਾਉਣੇ, ਖੜ ਜਾ ਇੱਕ ਮਿੰਟ। ਆਹ ਦੇਖੋ ਬਾਈ, ਆਹ ਕੈਮਰੇ ਮੂਹਰੇ ਨਾ ਇਹ ਫੁਟੇਜ ਆ ਸਾਰੀ। ਆਹ ਦੱਸ ਮਾਤਾ, ਆਹ ਜਿਹੜੇ ਕੈਮਰੇ ਆ ਇਹਦੇ ਬੈੱਡਰੂਮ ਦੇ ਵਿੱਚ ਕੈਮਰੇ ਲੱਗੇ ਹੋਏ ਆ, ਕਿਹਨੇ ਲਾਏ ਆ? ਦੱਸ।
ਪੁੱਤ ਫਿਰ ਲਾਉਣੇ ਹੀ ਪੈਂਦੇ ਐ, ਘਰਾਂ 'ਚ ਲਾਉਣੇ ਪੈਂਦੇ ਐ,
ਕਾਹਤੋਂ ਕਿਉਂ ਲਾਏ ਐ? ਜੇ ਤੇਰੀ ਧੀ ਦੇ ਕੋਈ ਕਮਰੇ 'ਚ ਲਾ ਦੇ ਫਿਰ?
ਮਾੜੀ ਗੱਲ ਐ।
ਨਹੀਂ, ਜੇ ਤੇਰੀ ਧੀ ਨੂੰ ਤੇ ਤੇਰੀ ਧੀ ਵਿਆਹੀ ਹੋਈ ਹੈ?
ਹਾਂ, ਹੋ ਗਿਆ ਹੀ ਵੀ।
ਇੱਥੇ ਹੀ ਰਹਿੰਦੀ, ਇੱਥੇ ਹੀ ਬਿਠਾ ਰੱਖੀ ਉਹ ਵੀ।
ਦੱਸ। ਇਹ ਇਹ ਕਹਿੰਦੀ ਕੁੜੀ ਵੀ ਇੱਥੇ ਬਿਠਾ ਰੱਖੀ ਨੇ।
ਪੁੱਤ ਹੁੰਦਾ ਹੀ ਆ ਕੋਈ ਗਜਗਾ ਤਾਂ।
ਮਾਤਾ, ਤੈਨੂੰ ਨਾ ਮਾੜੀ ਮੋਟੀ ਸ਼ਰਮ ਚਾਹੀਦੀ ਹੈ, ਕੁੜੀ ਤੇਰੀ ਛੱਡੀ ਹੋਈ ਹੈ, ਠੀਕ ਹੈ, ਨਿਹੰਗ ਸਿੰਘਾਂ ਨੇ ਤੇਰੇ ਲਫੇੜੇ ਮਾਰਤੇ ਇੱਥੇ ਆ ਕੇ, ਤੈਨੂੰ ਮਾੜੀ ਮੋਟੀ ਸ਼ਰਮ ਸੰਗ ਸ਼ਰਮ ਹੈਗੀ ਹੈ? ਬਾਈ ਤੂੰ ਦੱਸ ਵੀ ਇਹ ਤੈਨੂੰ ਤੰਗ ਪਰੇਸ਼ਾਨ ਕਿਉਂ ਕਰਦੀ ਹੈ? ਕੈਮਰੇ ਮੂਹਰੇ ਆਪਾਂ ਵੀਡੀਓ ਪਾਉਣੀ ਹੈ, ਵਾਇਰਲ ਕਰਨੀ ਹੈ, ਕੀ ਤੇਥੋਂ ਚਾਹੁੰਦੀ ਕੀ ਹੈ? ਤੇਰੇ ਜਿਹੜੇ ਕੈਮਰੇ ਬੈੱਡਰੂਮ 'ਚ ਕੈਮਰੇ ਲਾਏ ਹੈ, ਕਿੰਨਾ ਚਿਰ ਹੋ ਗਿਆ? ਸਾਰੀ ਗੱਲ ਤੂੰ ਕੈਮਰੇ ਮੂਹਰੇ ਦੱਸਣੀ ਹੈ, ਕੋਈ ਡਰਨ ਵਾਲੀ ਗੱਲ ਨਹੀਂ, ਸਾਰੀ ਗੱਲ ਸੱਚੀ ਦੱਸਣੀ ਹੈ, ਫਿਰ ਅਸੀਂ ਤੇਰਾ ਸਾਥ ਦੇਵਾਂਗੇ।
ਸੱਤ ਅੱਠ ਸਾਲ ਹੋ ਗਏ ਕੈਮਰੇ ਲਾਇਆ ਨੂੰ ਉਹਨੂੰ, ਨਾ ਮੈਨੂੰ ਕੋਈ ਗੱਲ ਦਾ ਪਤਾ ਵੀ ਕੀ ਗੱਲ ਤੋਂ ਤੰਗ ਕਰਦੇ ਆ, ਕੀ ਗੱਲ ਤੋਂ ਨਹੀਂ।
ਹੂੰ ਹੂੰ।
ਘਰ ਵਾਲੇ ਨੂੰ ਮੇਰੇ ਦਵਾਈ ਲੈਣ ਵੀ ਨਹੀਂ ਜਾਣ ਦਿੰਦੀ, ਹੋਰ ਗੱਲ ਕੀ ਹੈ।
ਦੱਸ ਫਿਰ, ਦੱਸ। ਇਹ ਕਹਿੰਦੀ ਮੇਰੇ ਨਾਲ ਮੇਰੇ ਘਰ ਵਾਲੇ ਨੂੰ ਦਵਾਈ ਲੈਣ ਵੀ ਨਹੀਂ ਮੇਰੇ ਨਾਲ ਭੇਜਣ ਦਿੰਦੀ। ਦੱਸ ਹੁਣ ਤੂੰ ਘਰ ਵਾਲੇ ਨੂੰ ਆਖਦੇ ਆ, ਇਹ ਜਿਹੜਾ ਇਹਦਾ ਘਰ ਵਾਲਾ ਹੈ, ਕੋ- ਆਪਾਂ ਤੂੰ ਦੀ ਵਿਆਹੀ ਹੈ,
ਹਾਂ ਜੀ।
ਠੀਕ ਹੈ, ਤੇ ਮੁੰਡਾ ਉਹਦਾ ਅਹ, ਤੇਰਾ ਜਿਹੜਾ ਜਵਾਈ ਹੈ ਉਹ ਕੁੜੀ ਦਾ ਸਾਥ ਦਿੰਦਾ?
ਉਹ ਨਹੀਂ ਦਿੰਦਾ ਤਾਂ ਹੀ ਆਈ ਹੈ ਕੁੜੀ।
ਅੱਛਾ, ਸਾਰੇ ਮਾੜੇ ਹੋ ਗਏ। ਤੂੰ ਐਂ ਕਰ, ਮੈਨੂੰ ਮੁੰਡੇ ਦਾ ਫੋਨ ਦੇ ਤੇਰੇ ਜਵਾਈ ਦਾ, ਮੈਂ ਉਹਨੂੰ ਫੋਨ ਕਰਦਾ, ਮੈਂ ਉਹਨੂੰ ਸਾਰਾ ਕੁਝ ਪੁੱਛਦਾ। ਦੱਸ ਭਾਈ, ਤੂੰ ਕੁੜੀ ਨੂੰ ਕਿਉਂ ਛੱਡਿਆ ਹੋਇਆ? ਮੈਨੂੰ ਤੇਰੇ ਜਵਾਈ ਦਾ ਨੰਬਰ ਦੇ।
ਇਹਦੇ ਚ ਹੈਗਾ, ਦੇ ਦੇ।
ਨਹੀਂ ਨਹੀਂ, ਇਹ ਇਹ ਤੇ ਨਹੀਂ, ਤੂੰ ਨੰਬਰ ਦੇ, ਨੰਬਰ ਤੇਰਾ ਯਾਦ ਹੋ ਤੇਰੀ ਕੁੜੀ ਦਾ।
ਇਹਦੇ 'ਚ ਹੈ ਨਹੀਂ, ਆਪਦੇ ਫੋਨ 'ਚ ਹੈਗਾ।
ਹਾਂ, ਨੰਬਰ ਜ਼ਿਆਦਾ ਹੈ, ਲਿਖ ਲਓ। ਹਾਂ, ਨੰਬਰ।
ਹਾਂ, ਲ- ਦੱਸ।
ਹਾਂ
ਬੋਲ ਬੋਲ, ਨੰਬਰ ਡਾਇਲ ਕਰ ਦੇ, ਕੋਈ ਗੱਲ ਨਹੀਂ।
ਲਓ।
ਹਾਂ ਹਾਂ, ਨਾਮ ਕੀ ਮੁੰਡੇ ਦਾ?
ਉਹ ਹੈਗਾ ਸੱਤਾ ਹੈ।
ਸੱਤਾ, ਹਾਂ, ਅੱਛਾ। ਹਾਂਜੀ, ਹਾਂ ਵੀਰੇ, ਸੱਤਾ ਬੋਲਦਾ?
ਹਾਂ, ਪੁਲਿਸ ਮੁਲਾਜ਼ਮ ਬੋਲਦਾ ਜਗਜੀਤ ਸਿੰਘ। ਕੀ ਚੱਕਰ ਹੈ ਬਾਈ, ਤੂੰ ਇਹਨਾਂ ਦੀ ਜਿਹੜੀ ਕੁੜੀ ਆ ਉਹਨੂੰ ਛੱਡਿਆ ਹੋਇਆ? ਇਹ ਕਹਿੰਦੇ ਖਾਲੀ ਕੁੜੀ ਨੂੰ ਘਰੇ ਬੈਠੀ ਹੈ ਤੇ ਕੁੱਟਦੇ ਮਾਰਦੇ ਆ, ਟੌਰਚਰ ਕਰਦੇ ਆ। ਹਾਂ ਹਾਂ, ਉਹੀ ਹੈ, ਉਹੀ ਜਿਨ੍ਹਾਂ ਨੇ ਇਹਨਾਂ ਨੇ ਵੀ ਉਹਨਾਂ ਦੀ ਕੁੜੀ ਛੱਡੀ ਹੋਈ ਹੈ। ਇਹ ਦੱਸ, ਗੱਲ ਦੱਸ ਕੀ ਹੋਈ ਹੈ? ਅੱਛਾ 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 ਅੱਛਾ, ਮਤਲਬ ਆਪਦੀ ਮਰਜ਼ੀ ਨਾਲ ਲੈ ਕੇ ਗਈ ਹੈ ਕੁੜੀ ਨੂੰ, ਵੀ ਤੁਸੀਂ ਨਹੀਂ ਕੋਈ ਕੁੱਟਦੇ ਮਾਰਦੇ ਨੇ, ਆਪਦੀ ਮਰਜ਼ੀ ਨਾਲ ਕੁੜੀ ਨੂੰ ਲੈ ਕੇ ਗਈ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਛਾ, ਜਿਹੜੀ ਇਹ ਕੁੜੀ ਹੈ ਗਾਹਾਂ ਇਹਦੇ ਭਰਾ ਨੂੰ ਵੀ ਸਹੁਰਿਆਂ ਦੀ ਜ਼ਮੀਨ ਹੁੰਦੀ, ਤੇਰੇ ਭਰਾ ਨੂੰ ਵੀ ਸਹੁਰਿਆਂ ਦੀ ਜ਼ਮੀਨ ਹੁੰਦੀ ਹੈ ਗਾਹਾਂ?
ਹਾਂਜੀ।
ਠੀਕ ਹੈ। ਅੱਛਾ, ਮਤਲਬ ਇਹ ਚਾਹੁੰਦੀ ਹੈ ਵੀ ਜਿਹੜੀ ਇੱਥੋਂ ਵਾਲੀ ਜ਼ਮੀਨ ਹੈ ਮੈਂ ਆਪਦੀ ਕੁੜੀ ਨੂੰ ਦੇ ਦਾਂ। ਠੀਕ ਹੈ, ਮਤਲਬ ਇਹ ਆਪਦੀ ਨੂੰਹ ਨਾਲ ਇੰਨਾ ਵਿਤਕਰਾ ਕਰਦੀ ਹੈ, ਇਹ ਇਹ ਚਾਹੁੰਦੀ ਹੈ ਵੀ ਇੱਥੋਂ ਦੀ ਜ਼ਮੀਨ ਹੀ ਦੇ ਦਾਂ। ਠੀਕ ਹੈ, ਦੱਸ ਬਈ ਮਤਾ। ਠੀਕ ਹੈ ਬਾਈ, ਠੀਕ ਹੈ। ਬਸ ਆਪਾਂ ਇਹ ਗੱਲ ਕਲੀਅਰ ਕਰਨੀ ਸੀਗੀ। ਇਹ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ ਵੀ ਬੰਦੇ ਨੇ ਸਾਡੀ ਕੁੱਟ ਮਾਰ ਕੇ ਕੋਈ ਦਾਜ ਪਿੱਛੇ ਸਾਡੀ ਕੁੜੀ ਨੂੰ ਇੱਥੋਂ ਅਹ, ਕੱਢਿਆ ਹੋਇਆ, ਇੱਥੇ ਬੈਠੀ ਹਾਂ ਅਸੀਂ। ਤੂੰ ਵਸਾ ਵਸਾ ਕੇ ਤਿਆਰ ਹੈ? ਮੈਂ ਵਸਾਉਣ ਨੂੰ ਤਿਆਰ ਹੈ ਨਾ? ਕੁੜੀ ਨੂੰ ਰੱਖਣ ਨੂੰ ਤਿਆਰ ਹੈ ਤੂੰ? ਠੀਕ ਹੈ, ਦੇਖ ਹੁਣ ਤੇਰੀ ਅਸੀਂ ਇਸ ਗੱਲ ਤੇ ਫੋਨ 'ਚ ਰਿਕਾਰਡਿੰਗ ਕਰੀ ਜਾਂਦੇ ਹਾਂ, ਇਹ ਨਾ ਹੋਵੇ ਤੂੰ ਕੱਲ੍ਹ ਨੂੰ ਮੁੱਕਰ ਜੇ ਤੇ ਵੀਰੇ ਵੀਰੇ ਤੇਰਾ ਡੰਡਾ ਫਿਰੂਗਾ ਫਿਰ ਤੇਰੇ। ਠੀਕ ਹੈ? ਨਹੀਂ ਨਹੀਂ ਬਾਈ, ਵੇਖ, ਸਰਪੰਚ ਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ। ਸਰਪੰਚ ਜੇ ਤੂੰ ਤੁਸੀਂ ਚੰਗੇ ਹੋ ਤਾਂ ਸਰਪੰਚ ਤਾਂ ਤੁਹਾਡੇ ਬਾਰੇ ਚੰਗਾ ਹੀ ਕਹੂਗਾ, ਜੇ ਤੁਸੀਂ ਮਾੜੇ ਹੋ ਤਾਂ ਸਰਪੰਚ ਨੇ ਕੀ ਤੁਹਾਨੂੰ ਪਿੰਡ ਦਾ ਬੱਚਾ ਬੱਚਾ ਕਿ ਬੰਦਾ ਮਾੜਾ ਹੈ। ਠੀਕ ਠੀਕ ਹੈ ਬਾਈ, ਠੀਕ ਹੈ, ਠੀਕ ਠੀਕ। ਉਹ ਕਹਿੰਦਾ ਮੇਰੇ ਬਾਰੇ ਪਿੰਡ ਚੋਂ ਪਤਾ ਕਰ ਲਿਓ ਬੰਦਾ ਕਿਹੋ ਜਿਹਾ।
ਹੂੰ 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 ਹੂੰ।
ਤੇ ਹੁਣ ਤੁਸੀਂ ਦੱਸੋ ਭਾਈ ਵੀ ਉਹ ਕਹਿੰਦਾ ਜਿਹੜੀ ਕੁੜੀ ਹੈ ਆਪਦੇ ਆਪ ਲੈ ਕੇ ਗਈ ਹੈ।
ਪੁੱਤ, ਆ ਕਦੋਂ ਸੱਚ ਬੋਲਦਾ ਹੁੰਦਾ ਅਗਲਾ? ਅਗਲਾ ਝੂਠ ਹੀ
ਦੱਸ ਵੀਰੇ, ਤੂੰ ਦੱਸ।
ਮੈਂ ਸੱਚ ਬੋਲਦੀ ਆ, ਆਪ ਗਈ ਆ, ਆਪ ਲੈ ਕੇ ਆਈ ਆ ਜਾ ਕੇ।
ਬੋਲਦਾ।
ਇਹਨੂੰ ਆਇਆ ਵੀ ਜਿੰਨੀ ਜ਼ਮੀਨ ਮੇਰੀ ਹੈਗੀ ਆ ਸਾਰੀ ਉਹਨਾਂ ਨੂੰ ਦੇਵਾਂ ਮੈਂ।
ਆਇਆ ਤੁਹਾਨੂੰ ਅੱਗੇ ਇੱਧਰ ਕੈਮਰੇ ਇੱਧਰ ਵੀ ਲੱਗੇ ਹੋਏ?
ਹਾਂ, ਇੱਧਰ ਵੀ ਲੱਗਿਆ, ਤੁਹਾਨੂੰ ਮੈਂ ਦਿਖਾ ਦਿੰਨੀ ਕੈਮਰੇ।
ਆਜੋ ਦਿਖਾਓ, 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 ਦਿਖਾਓ ਕਿੱਧਰ ਲੱਗੇ ਹੋਏ ਆ?
ਰਸੋਈ 'ਚ ਵੀ ਕੈਮਰਾ ਲਾ ਰੱਖਿਆ ਇਹਨਾਂ ਨੇ।
ਅੱਛਾ, ਇੱਧਰ ਵੀ ਹੈ। ਚੱਲ ਇੱਧਰ ਬਾਅਦ 'ਚ ਦੇਖਦੇ ਹਾਂ, ਇੱਧਰ ਇੱਧਰ ਕਿੱਥੇ ਲੱਗਿਆ?
ਹਾਂਜੀ, ਇੱਧਰ ਬੈੱਡਰੂਮ ਤੇ ਲੱਗਿਆ ਹੋਇਆ ਹੈਗਾ।
ਆ ਇੱਥੇ ਅੱਛਾ, ਤਾਂ ਇਹ ਬੈੱਡਰੂਮ ਤੇ ਤੇਰੀ ਗਾਹਾਂ ਐਂਟਰੀ ਹੈ।
ਹਾਂਜੀ।
ਆਹ ਦੇਖੋ ਜੀ, ਆਹ ਸਾਹਮਣੇ ਕੈਮਰਾ ਲਾਇਆ ਹੋਇਆ ਹੈ ਤੇ ਇਹ ਸਾਹਮਣੇ ਜਿਹੜਾ ਸਾਹਮਣੇ ਗੁੱਡੀ ਦਾ ਬੈੱਡਰੂਮ ਹੈ, ਉੱਥੇ ਵੀ ਆਪਾਂ ਤੁਹਾਨੂੰ ਅਮ, ਕੈਮਰਾ ਦਿਖਾ ਸਕਦੇ ਹਾਂ, ਪਰ ਆਪਾਂ ਕਿਸੇ ਦੀ ਪ੍ਰਾਈਵੇਸੀ ਨਹੀਂ ਭੰਗ। ਵੀਰੇ, ਜਿਹੜੇ ਤੁਸੀਂ ਕੱਪੜੇ ਲੀੜੇ ਚੇਂਜ ਕਰਦੇ ਆ, ਬਦਲਦੇ ਆ, ਉਹ ਉਹਦੇ ਕਮਰੇ 'ਚ ਕਰਦੇ ਹੋ?
ਹਾਂ, ਕਮਰੇ 'ਚ ਕਰਦੇ ਆ, ਕਹਿੰਦੇ ਮੈਂ ਬੰਦ ਕਰਿਆ ਹੁੰਦਾ ਉਦੋਂ ਕੰਮ ਕੈਮਰਾ।
ਠੀਕ ਹੈ, ਆ ਜਾਓ ਬਾਈ, ਅ- ਅ- ਇੱਧਰ ਆ ਜਾਓ। ਇਹ ਤੁਹਾਨੂੰ ਜਿਹੜੇ ਘਰ ਦੇ ਕੈਮਰੇ ਆ, ਤੁਹਾਨੂੰ ਕੱਲੇ ਕੱਲੇ ਕੈਮਰੇ ਦਿਖਾਉਂਦੇ ਆ ਅਸੀਂ। ਠੀਕ ਹੈ, ਕੁੜੀ ਨੇ ਸਾਨੂੰ ਫੋਨ ਲਾਇਆ ਵੀ ਜਨਾਬ ਆਓ, ਛੇਤੀ ਆਓ, ਤਾਂ ਅਸੀਂ ਬਾਈ ਆਪਦੀ ਡਿਊਟੀ ਤੇ ਜਾ ਰਹੇ ਸੀਗੇ, ਮੈਂ ਇਕੱਲੇ ਸੀ, ਤੇ ਦੱਸ ਮਾਤਾ, ਆਹ ਜਿਹੜਾ ਕੈਮਰੇ ਕੁਮਰੇ ਲਾਏ ਐ, ਕੈ- ਅਹ ਇੱਥੇ ਲਾਇਆ, ਬਾਥਰੂਮ ਦੇ ਵਿੱਚ ਵੀ ਲਾਇਆ ਹੋਇਆ ਕਿ ਨਹੀਂ?
ਬਾਥਰੂਮ 'ਚ ਵੀ ਲੱਗਿਆ ਹੋਇਆ।
ਲਾਇਆ ਕਿ ਪੱਟਦਾ ਹੁਣ?
ਨਹੀਂ ਨਹੀਂ ਲੱਗਿਆ ਹੋਇਆ ਹੈਗਾ।
ਹਜੇ ਵੀ ਲੱਗਿਆ?
ਹਾਂ।
ਦੱਸ ਬਾਈ। ਨਹੀਂ, ਬਾਥਰੂਮ ਜਿਹੜਾ ਜਿਹੜਾ ਤੇਰਾ ਉਹ ਚ ਅਲੱਗ ਲੱਗਿਆ ਕਿ ਸ- ਸਾਰਿਆਂ ਵਾਲੇ ਚ, ਤੇਰੇ ਵਾਲੇ ਚ ਲੱਗਿਆ?
ਨਹੀਂ ਨਹੀਂ, ਮੇਰੇ ਵਾਲੇ 'ਚ ਲੱਗਿਆ ਹੋਇਆ ਹੈਗਾ।
ਅੱਛਾ, ਤੁਹਾਨੂੰ ਅਲ- ਤੁਹਾਨੂੰ ਇਹ ਅਲੱਗ ਕਰਤਾ ਇਹਨਾਂ ਨੇ।
ਹਾਂ।
ਦੱਸ ਬਾਈ, ਕੀ ਚੱਕਰ ਆ ਮਾਤਾ?
ਪੁੱਤ, ਕੋਈ ਚੱਕਰ ਨਹੀਂ, ਘਰ ਦੀ ਸੇਫਟੀ ਵਾਸਤੇ ਸੌ ਕੁਛ ਕਰਨਾ ਪੈਂਦਾ ਬੰਦੇ ਨੂੰ।
ਇੱਕ ਆਪਾਂ ਥੋੜੀ ਬਾਈ ਵੀਡੀਓ ਵੀ ਦੇਖ।
ਹਾਂ, ਲਾਉਣ ਲੱਗੇ ਸੀ, ਉਹ ਕਹਿੰਦੇ ਇੱਕ ਚ ਸਸਤਾ ਪਊਗਾ, ਚੱਲ ਮੈਂ ਕਿਹਾ ਤੂੰ ਇੱਥੇ ਵੀ ਲਾ ਦੇ।
ਮਾਤਾ ਸ਼- ਸ਼ਰਮ ਕਰ ਮਾੜੀ ਮੋਟੀ।
ਹਾਂ, ਉਹ ਬਹਿ ਲਵਾ ਲੈ ਸਸਤੇ ਕਰਕੇ।
ਤੇਰੀ ਤੇਰੀ ਕੁ- ਤੇਰੀ ਕੁੜੀ ਜੇ ਤੇਰੀ ਹੌਲੀ ਬੋਲ ਵੀ ਗੱਲ, ਮੇਰੇ ਸਾਹਮਣੇ ਉੱਚੀ ਨਾ ਬੋਲ, ਸਮਝ ਗਈ ਨਾ? ਇੱਕ ਮਿੰਟ ਮਾਰੂੰਗਾ ਤਾਂ ਲੇਡੀ ਪੁਲਿਸ ਇੱਕ ਮਿੰਟ ਚ ਆ ਜੂਗੀ। ਮੈਂ ਤੈਨੂੰ ਕਦੋਂ ਦਾ ਦੇਖੀ ਜਾਂਦਾ, ਘੰਟਾ ਹੋ ਗਿਆ ਤੈਨੂੰ ਵਿਚਰ ਵਿਚਰ ਕਰੀ ਜਾਂਦੀ ਐ। ਸਾਡੇ ਵਰਦੀ ਬਾਈ ਐ, ਅਸੀਂ ਕੋਈ ਉਹੀ ਤਾਂ ਉਹ ਭਰਤੀ ਥੋੜੀ ਹੋ ਗਏ ਸੀ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਗਰਮ ਨਾ ਹੋ, ਗਰ ਗਰਮ ਨਾ ਹੋ ਬੇਟੇ, ਗਰਮ ਨਾ ਹੋ ਪੁੱਤ, ਕੋਈ ਨਹੀਂ, ਮੈਂ ਤੇਰੀ ਮਾਮਾ ਵਰਗੀ ਹਾਂ।
ਬਕਵਾਸ ਨਹੀਂ ਕਰਨਾ ਮੇਰੇ ਨਾਲ। ਇੱਕ ਤੂੰ ਕੁੜੀ ਨੂੰ ਮਾਰਦੀ ਐ, ਕੁੱਟਦੀ ਐ ਤੇ ਤੂੰ ਅਹ, ਅਹ, ਮਾਵਾਂ ਵਰਗੀਆਂ ਨਾਲ ਨਹੀਂ, ਮਾਂ ਵਰਗੀ, ਮੈਂ ਤੈਨੂੰ ਕਦੋਂ ਦਾ ਦੇਖੀ ਜਾਂਦਾ।
ਨਹੀਂ, ਤੇਰੀ ਮੈਂ ਮਾਮਾ ਵਰਗੀ, ਕੋਈ ਨਹੀਂ, ਤੂੰ ਗੱਲ ਗੱਲ ਸਮਝਾ ਦੇ, ਜਿਹੜੇ ਸਮਝਾਉਣ ਵਾਲੀ ਸਮਝਾ ਦੇ ਪੁੱਤ। ਕਿਉਂ ਤੱਤਾ ਹੁੰਦਾ, ਕਿਉਂ ਤੱਤਾ ਹੁੰਦਾ?
ਪਹਿਲੀ ਗੱਲ ਆ ਕੈਮਰੇ ਪੱਟ, ਕੈਮਰੇ ਪੱਟ ਗੁੱਡੀ, ਕੈਮਰੇ ਪੱਟ, ਠੀਕ ਹੈ?
ਪੱਟ ਦਾਂਗੇ, ਪੱਟ। ਹਾਂ,
ਅਸੀਂ ਕੋਲੇ ਖੜ ਕੇ ਤੇਰੇ ਵਾਰ ਚ ਕੰਧ ਕਢਾਵਾਂਗੇ ਇੱਥੇ, ਠੀਕ ਹੈ?
ਠੀਕ ਹੈ ਜੀ।
ਮੈਨੂੰ ਇਹ ਦਿਖਾ ਜਿਹੜੀ ਤੇ- ਜਿੱਥੇ ਤੂੰ ਪੈਂਦੀ ਰਹੀ ਹੈ, ਉਹ ਜਗ੍ਹਾ ਦਿਖਾ।
ਹਾਂ, ਇੱਧਰ ਮੈਂ ਤਾਂ ਇਹਦੇ 'ਚ ਪਾ ਰੱਖਿਆ ਨੌਰੇ 'ਚ ਇਹਨਾਂ ਨੇ।
ਚੱਲ ਆ ਜਾ, ਚੱਲ ਚੱਲ ਚੱਲ। ਸੋਹਣਾ ਸੁਨੱਖਾ ਘਰ ਹੈ ਤੇਰਾ, ਕੱਲਾ ਕਹਿੰਦਾ ਮੁੰਡਾ, ਦੋ ਪੋਤੇ ਹੈ, ਸੋਹਣੀ ਗੱਡੀ ਹੈ। ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਮਾਤਾ, ਹੈ? ਐਡਾ ਵੱਡਾ ਘਰ ਹੈ, ਤੂੰ ਨਾਲ ਲੈ ਕੇ ਜਾਣਾ ਹੈ? ਜ਼ਮੀਨ ਕਿੰਨੀ ਹੁੰਦੀ ਤੈਨੂੰ?
ਦਸ ਕਿੱਲੇ।
ਆ ਬੋਲਟ, ਆ ਦੇਖੋ, ਆ ਬੋਲਟ ਮੋਟਰਸਾਈਕਲ ਹੈ, ਸਕੂਟਰ ਹੈ, ਆ ਕਿੰਨੀ ਜਗ੍ਹਾ ਹੈ। ਦੱਸ ਭਾਈ ਕਿੱਥੇ ਪੈਂਦੀ ਸੀ, ਦੱਸ ਸਾਨੂੰ ਸਾਰੀ ਜਗ੍ਹਾ ਦਿਖਾ। ਮੈਂ ਤੇ ਕਦੀ ਕੌਂ ਦਾ ਦੇਖੀ ਜਾਂਦਾ ਮੈਂ। ਆਹ ਤੇਰਾ ਸਮਾਨ ਹੈ ਸਰ? ਆਹ ਦਿਖਾ, ਕੈਮਰਾ ਮੈਨ ਨੂੰ ਬੇਨਤੀ ਹੈ ਮਾੜੀ ਜਿਹੀ। ਆਹ ਦੇਖੋ, ਆਹ ਦੇਖੋ ਯਾਰ, ਬਾਹਰ ਟੁੱਟਿਆ ਪਿਆ ਹੈ, ਹੈਂ, ਸਿਉਂਕ ਲੱਗੀ ਪਈ ਹੈ। ਆਹ ਦੇਖੋ ਇਧਰ ਸਾਰਾ ਸਮਾਨ ਗੁੱਡੀ ਦਾ, ਆਹ ਪੇਟੀਆਂ ਪੁੱਟੀਆਂ ਇਧਰ। ਆਹ ਜਿਹੜੀ ਤੂੜੀ ਤਾੜੀ ਤੂੰ ਤੂੰ ਪਾਈ ਆ ਬਾਈ?
ਹਾਂ, ਤੂੜੀ ਮੈਥੋਂ ਪਵਾਈ ਇਹਨਾਂ ਨੇ।
ਤੇ ਮਹੀਨੇ ਦੇ ਕਿੰਨੇ ਪੈਸੇ ਦਿੰਦੇ ਤੈਨੂੰ ਵੀ ਦੱਸ ਦੇ ਸਾਰੇ।
ਮੈਨੂੰ ਪੰਦਰਾਂ ਸੌ ਰੁਪਏ।
ਇੱਧਰ ਆ ਜਾ। ਮਹੀਨੇ ਦਾ ਕਿੰਨਾ ਦਿੰਦੇ ਤੈਨੂੰ?
ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਦਿੰਦੇ।
ਹਾਂ, ਉਹ ਵੀ ਬੰਦ ਕਰ ਰੱਖਿਆ ਇਹਨਾਂ ਨੇ।
ਦੱਸ ਬਾਈ। ਪੰਜਾਹ ਰੁਪਏ ਡੇਲੀ ਦੇ ਕੁੜੀ ਨੂੰ ਤੁਸੀਂ ਦਿੰਦੇ ਹੋ, ਪੰਦਰਾਂ ਸੌ ਰੁਪਏ ਮਹੀਨੇ ਦਾ ਤੁਸੀਂ ਕੁੜੀ ਨੂੰ ਦਿੰਦੇ ਹੋ।
ਪੁੱਤ ਤੇ ਖਰਚਾ ਕੀ ਹੈ, ਰੋਟੀ ਪਾਣੀ ਤਾਂ ਘਰ ਦਾ, ਫਿਰ ਪੰਦਰਾਂ ਸੌ ਫਿਰ ਨਹੀਂ ਮਿਲੇ ਤਾਂ ਹੀ ਤਾਂ ਆ ਗਈ।
ਤੇ ਤੇਰੀ ਕੁੜੀ ਨੂੰ ਪੰਦਰਾਂ ਸੌ ਰੁਪਏ ਦੋ ਲੱਗਣਾ ਮੈਂ? ਤੇਰੀ ਕੁੜੀ ਨੂੰ ਪੰਦਰਾਂ ਸੌ ਰੁਪਏ ਦੋ। ਮੈਂ ਜਿਹੜੀ ਗੱਲ ਕਰਦਾ ਉਹ ਗੱਲ ਕਰ, ਫਾਲਤੂ ਗੱਲ ਨਹੀਂ ਕਰਨੀ ਮਾਤਾ ਮੇਰੇ ਨਾਲ। ਮੇਰੇ ਮਾਂ ਵਰਗੀ ਹੈ, ਮੈਂ ਤੇਰੀ ਇੱਕ ਇੱਜ਼ਤ ਕਰਦਾ, ਇਹ ਮੇਰੀਆਂ ਭੈਣਾਂ ਵਰਗੀ ਹੈ।
ਚੱਲ ਪੁੱਤ, ਤੂੰ ਤੂੰ ਦੱਸ ਦੇ ਮੈਨੂੰ ਕਿਵੇਂ ਕਰਨਾ ਹੈ।
ਜ਼ਮੀਨ ਤੇਰੇ ਕੋਲ ਕਿੰਨੀ ਆਉਂਦੀ ਹੈ?
ਦਸ ਕਿੱਲੇ ਆਉਂਦੇ ਪੁੱਤ।
ਦਸ ਕਿੱਲੇ ਹੈ।
ਹਾਂ,
ਇਹ ਅੱਧ ਦੀ ਮਾਲਕ ਨਹੀਂ? ਪੰਦਰਾਂ ਸੌ ਹੀ ਲੱਗਦੀ ਹੈ ਇਹ, ਕੋਈ ਕੋਠੇ ਵਾਲੀ ਤਾਂ ਨਹੀਂ ਇਹ।
ਹੈਗੀ ਹੈਗੀ ਹੈਗੀ। ਹਾਂ, ਨਹੀਂ ਬੇਟੇ, ਨਹੀਂ ਨਹੀਂ।
ਗਲਤੀ ਹੈ।
ਅਗਲੇ ਦੀ ਤੁਸੀਂ ਤੇਰਾ ਮੁੰਡਾ ਅਗਲੇ ਦੀ ਬਾਰਾਂ ਸਾਲ ਹੋ ਗਏ ਰਹਿੰਦੇ ਨੂੰ, ਕੁੜੀ ਦੀ ਇੱਜ਼ਤ ਨਾਲ ਹੁਣ ਤੱਕ ਉਹਨੇ ਖਿਲਵਾੜ ਕੀਤਾ ਤੇ ਹੁਣ ਤੂੰ ਪੰਦਰਾਂ ਸੌ ਵਾਲੀ ਆ ਗਈ ਇਹ।
ਹਾਂ ਹੂੰ ਹੂੰ ਹਾਂ।
ਪੰਦਰਾਂ ਸੌ ਦਾ ਤਾਂ ਬੰਦਾ ਖਾਂਦਾ ਤੇ ਤੁਰਿਆ ਜਾਂਦਾ, ਕ- ਨਾਲ ਦੇ ਨੂੰ ਖਵਾ ਦਿੰਦਾ। ਦਿਖਾ ਬਈ, ਆਇਆ ਤੁਹਾਨੂੰ ਲੈ ਕੇ ਜਾਂਦੇ ਆ ਤੁਹਾਨੂੰ। ਆਹ ਦੇਖੋ ਬਾਈ, ਇੱਥੇ ਇਹਨੇ ਅ, ਕੁੜੀ ਨੇ ਇੱਥੇ ਇੱਧਰ ਰਹਿੰਦੀ ਆ ਇਹ, ਤੇ ਆਹ ਦੇਖੋ, ਆ ਇੱਥੇ ਹੀ ਇਹਦਾ ਰਹਿਣ ਬਸੇਰਾ, ਇੱਥੇ ਹੀ ਪੈਂਦੀ ਹੈ ਵਿਚਾਰੀ। ਇੱਥੇ ਪੈਂਦੀ ਹੈ ਕੁੜੀ?
ਹਾਂਜੀ।
ਤੇ ਇੱਥੇ ਹੀ ਪੈਂਦੀ ਹੈ, ਇੱਥੇ ਰਹਿੰਦੀ ਹੈ।
ਹਾਂਜੀ।
ਆਹ ਸਾਹਮਣੇ ਪੱਖਾ ਹੈ। ਤੇ ਇਹ ਜਿਹੜੀ ਝੋਟੀ ਰੱਖੀ ਹੋਈ ਹੈ, ਝੋਟੀ ਨਾਲ
ਆਹ ਆਹ ਦਿੱਤੇ ਮੈਨੂੰ ਸਬਜ਼ੀ ਬਣਾਉਣ ਵਾਸਤੇ ਆਲੂ ਇਹਨਾਂ ਨੇ।
ਅੱਛਾ, ਆਹ ਆਲੂ ਦਿੱਤੇ ਆ।
ਹਾਂ।
ਤੇ ਆਹ ਪੱਖਾ ਪੁੱਖਾ ਫਿਰ?
ਇਹ ਲੈ ਤੇ ਗੁਆਂਢੀਆਂ ਦਾ ਮੰਗ ਕੇ ਲਿਆਂਦਾ ਸੀਗਾ ਮੈਂ, ਗਰਮੀ ਲੱਗਦੀ ਹੈ।
ਠੀਕ ਹੈ। ਦੇਖੋ ਬਾਈ, ਕਿੰਨੀ ਸ਼ਰਮ ਵਾਲੀ ਗੱਲ ਹੈ, ਜਿਹੜੀ ਗੁੱਡੀ ਨੇ ਇਹ ਪੱਖਾ ਵੀ ਇੱਥੋਂ ਕਿਸੇ ਤੋਂ ਫੜ ਕੇ ਲੈਂਦਾ ਹੈ। ਇਹ ਜਿਹੜੀ ਝੋਟੀ ਹੈ, ਇਹ ਵੀ ਮਤਲਬ ਇਹਨੇ ਦੇ ਕੇ ਰੱਖੀ ਹੋਈ ਹੈ ਵੀ ਚਲੋ ਕੱਲ ਨੂੰ ਜੇ ਸੂਪੀ ਤਾਂ ਉਹਦਾ, ਅਹ, ਕਿਉਂਕਿ ਸਾਨੂੰ ਇਹ ਫੋਨ ਤੇ ਕੁੜੀ ਨੇ ਸਾਰੀਆਂ ਗੱਲਾਂ ਦੱਸਤੀਆਂ ਤੋਂ ਪਹਿਲਾਂ ਵੀ ਜੀ ਮੈਂ ਇੱਕ ਝੋਟੀ ਆ, ਉਹ ਵੀ ਇਹਦੇ ਪੇਕੇ ਦੇ ਕੇ ਗਏ ਆ ਵਿਚਾਰੀ ਦੇ, ਤੇ ਆਹ ਸਾਰਾ ਕੰਮ ਕਰਾਉਂਦੀ ਹੈ। ਇੱਧਰ ਜਿਹੜਾ ਅਹ, ਸਮਾਨ ਸਮੂਨ ਆ, ਇਹਦੇ ਇਹ ਇੱਧਰ ਰਹਿੰਦੀ ਹੈ ਕੁੜੀ, ਇੱਥੇ ਹੀ ਪੈਂਦੀ ਹੈ। ਆਹ ਸਾਈਕਲ ਵਿਹੜੇ ਤੁਹਾਡੇ ਬੱਚ- ਬੱਚੇ ਦਾ?
ਹਾਂਜੀ।
ਠੀਕ ਹੈ।
ਇਹ ਅੱਜ ਮਾਮੇ ਨੇ ਲੈ ਕੇ ਦਿੱਤਾ।
ਇੱਧਰ ਬਾਈ ਇਹਨੇ ਕੈਮਰੇ ਤਾਂ ਲਾਤੇ। ਕੈਮਰੇ ਲਾਉਣ ਦਾ ਕਾਰਨ ਕੀ ਹੈਗਾ ਵੀ ਇੱਕ ਬਹਾਨਾ ਹੁੰਦਾ ਹੈ। ਜੇ ਆਪਾਂ ਆਪਦੇ ਰਿਸ਼ਤੇਦਾਰ ਨੂੰ ਘਰੇ ਨਹੀਂ ਵਾੜਨਾ ਤਾਂ ਇੱਕ ਤੁਸੀਂ ਉਹਨੂੰ ਕੋਈ ਬਹਾਨਾ ਮਾਰ ਦਿਓ ਵੀ ਬਾਈ ਮੈਂ ਘਰੇ ਹੈ ਨਹੀਂ, ਜਾਂ ਮੈਂ ਅਸੀਂ ਦਾਰੂ ਵਾਲੇ ਬੰਦੇ ਨੂੰ, ਦਾਰੂ ਪੀਣ ਵਾਲੇ ਬੰਦੇ ਨੂੰ ਘਰੇ ਨਹੀਂ ਵਾੜਦੇ। ਇਹਦਾ ਕਾਰਨ ਇਹੀ ਹੈ ਨਾ ਗੁੱਡੀ ਵੀ ਇਹਨੇ ਕੈਮਰੇ ਲਾਤੇ ਜੀ, ਇਹ ਕੈਮਰਿਆਂ ਦੇ ਡਰ ਨਾਲ ਇੱਧਰ ਆਊਗੀ ਨਾ, ਜੇ ਆਊਗੀ ਠੀਕ ਹੈ, ਬੰਦੇ ਨੇ ਮਤਲਬ ਬਾਥਰੂਮ ਵੀ ਜਾਣਾ ਹੈ, ਕੱਪੜੇ ਚੇਂਜ ਵੀ ਕਰਨੇ ਆ, ਉਹਦੀ ਪ੍ਰਾਈਵੇਸੀ ਭੰਗ ਹੁੰਦੀ ਹੈ।
ਹਾਂਜੀ। ਹਾਂਜੀ।
ਦੱਸ ਮਾਤਾ, ਬੋਲ।
ਮੈਂ ਤਾਂ ਇੱਕ ਹੀ ਦੱਸਦਾ ਵੀ ਘਰ ਦੇ ਪ੍ਰਬੰਧ ਨੂੰ ਸਹੀ ਰੱਖਣ ਵਾਸਤੇ ਕੋਈ ਆਵੇ ਜਾਵੇ ਨਾ, ਕੰਧ ਵੀ ਵੇਖੇ ਜੀ ਛੋਟੀ ਛੋਟੀ, ਮੈਂ ਤਾਂ ਤਾਂ ਹੀ ਲਾਏ, ਮੇਰੇ ਦਿਲ 'ਚ ਕੁਛ ਨਹੀਂ ਹੈਗਾ।
ਅੱਛਾ, ਆ ਸਾਹਮਣੇ ਸਾਹਮਣੇ ਦੋ ਕੈਮਰੇ ਹੋਰ ਲੱਗੇ ਹੋਏ ਆ।
ਆਹ ਦੋ ਉਹ ਫਿਰ ਇਹਨੇ ਇਕੱਠੇ ਲਵਾਏ ਸੀ, ਉਹ ਕਹਿੰਦੇ ਦੋ ਤੁਹਾਡੇ ਫ੍ਰੀ ਚ ਲਾ ਦਾਂਗੇ, ਮੈਂ ਉਹਨਾਂ ਕਮਰਿਆਂ ਚ ਲਵਾ ਤੇ।
ਹੂੰ।
ਉਹ ਕਹਿੰਦੇ ਤੁਸੀਂ ਬਾਹਲੇ ਲਵਾਏ, ਦੋ ਤੁਹਾਡੇ ਫ੍ਰੀ ਚ ਲਾ ਦਿੰਦੇ ਹਾਂ। ਮੈਂ ਤਾਂ ਤਾਂ ਲਵਾ ਲਈ।
ਤੇ ਮਤਲਬ ਜੇ ਤੇਰੀ ਕੁੜੀ ਤੇਰੇ ਕੋਲ ਰਹਿੰਦੀ ਹੈ, ਉਹਦੇ ਕਮਰੇ 'ਚ ਵੀ ਲਵਾ ਨੇ ਕੈਮਰਾ ਪੱਕ।
ਹਾਂ, ਰਹਿੰਦੀ। ਉਹ ਬਸ ਉਹ ਜਿਵੇਂ ਉਹਨਾਂ ਨੇ ਸੂਤ ਕਰਤਾ ਕਰਤਾ ਬੇਟੇ, ਮੈਂ ਉਹਨਾਂ ਨੂੰ ਕਦੋਂ ਕਹੂੰਗੀ, ਮੈਂ ਕਿਉਂ ਕਹੂੰਗੀ ਉਹਨੂੰ?
ਨਹੀਂ, ਤੇਰੇ ਸਹੁਰਿਆਂ ਨੇ, ਤੇਰੀ ਕੁੜੀ ਦੇ ਸਹੁਰਿਆਂ ਨੇ ਕਦੇ ਕੈਮਰੇ ਲਵਾਏ ਆ?
ਨਹੀਂ ਨਹੀਂ।
ਫੇਰ ਉਹਨਾਂ ਨੂੰ ਜੋ ਤੇਰੀ ਕੁੜੀ ਦੇ ਸ਼ੱਕ ਨਹੀਂ, ਤੇ ਤੂੰ ਹੀ ਇਹਦੀ ਇੱਕ ਵੀਡੀਓ ਵੀ ਤੇਰੀ ਆਈ ਹੈ, ਤੂੰ ਕਹੀ ਨਹੀਂ ਸਾਨੂੰ ਸ਼ੱਕ ਹੈ ਵੀ ਸ਼ਾਇਦ ਕੁੜੀ ਸਾਨੂੰ ਜ਼ਹਿਰ ਨਾ ਦੇ ਦੇ, ਇਹ ਗੱਲ ਹੈ?
ਹਾਂ। ਪੁੱਤ ਹੁੰਦਾ ਤਾਂ ਹੈ ਮਨ 'ਚ, ਉਹ ਘਰ 'ਚ ਜਿਹੜਾ ਕਜੀਆ ਕਲੇਸ਼ ਜਾਵਾ ਤੇ ਉਹ ਕੁਛ ਵੀ ਹੋ ਸਕਦਾ।
ਫਿਰ ਕਿ- ਨਹੀਂ ਖੜ ਕੰਜਰ ਕਲੇਸ਼ ਤਾਂ ਤੂੰ ਸੀ ਸ਼ੁਰੂ ਕੀਤਾ, ਨਹੀਂ ਕੀਤਾ।
ਦੋਨੀ ਤੇਰੀ ਹੋਇਆ ਬੇਟਾ, ਮੈਂ ਕਿਉਂ
ਅਸੀਂ ਸਾਰੇ ਪਿੰਡ 'ਚ ਮਾਤਾ ਜਾ ਕੇ ਆਏ ਆ, ਸਾਰੇ ਪਿੰਡ 'ਚੋਂ ਪਤਾ ਕੀਤਾ, ਕਹਿੰਦੇ ਕੁੜੀ ਦਾ ਭੋਰਾ ਕਸੂਰ ਨਹੀਂ, ਬੁੜੀ ਤੰਗ ਪਰੇਸ਼ਾਨ ਕਰਦੀ ਹੈ, ਕੁੱਟਦੀ ਮਾਰਦੀ ਹੈ। ਪੰਜਾਬ ਪਿੰਡ ਦੇ ਵਿੱਚ ਤੇਰੀ ਬੁੜ ਕਿੰਨੀ ਹੈ?
ਪੰਦਰਾਂ ਸੌ ਹੀ।
ਪੰਦਰਾਂ ਸੌ।
ਹਾਂਜੀ।
ਪੰਦਰਾਂ ਸੌ ਦੇ ਵਿੱਚ ਤੈਨੂੰ ਇੱਕ ਬੰਦਾ ਵੀ ਸਹੀ ਕਹਿ ਦੇ, ਅਸੀਂ ਕ- ਕੁੜੀ ਦੇ ਜੋ ਕਾਰਵਾਈ ਹੋਊ ਅਸੀਂ ਕਰਾਂਗੇ। ਦੱਸ।
ਇਹ ਚੰਗੀਆਂ ਗੱਲਾਂ ਨਹੀਂ ਮਾਤਾ, ਜਿਹੜੀਆਂ ਗੱਲਾਂ ਤੂੰ ਕਰੀ ਜਾਂਦੀ ਹੈ, ਬਹੁਤ ਮੁ- ਤੇਰੀਆਂ ਘਿਨਾਉਣੀਆਂ ਹਰਕਤਾਂ, ਚੰਗੀਆਂ ਗੱਲਾਂ ਨਹੀਂ ਇਹ। ਤੇਰੀ ਧੀ ਨਾ ਕੋਈ ਐਂ ਕਰੇ ਫੇਰ। ਦੱਸ ਭਾਈ।
ਸਰ, ਮੇਰੇ ਘਰ ਦੇ ਵੀ ਆਉਂਦੇ ਆ ਨਾ, ਉਹਨਾਂ ਨੂੰ ਵੀ ਵਾਪਸ ਹੀ ਮੋੜ ਦਿੰਦੇ ਆ।
ਅੱਛਾ, ਠੀਕ ਹੈ।
ਬਲੈਕ ਲਿਸਟ 'ਚ ਨੰਬਰ ਪਾ ਰੱਖਿਆ ਉਹਨਾਂ ਦਾ।
ਹੁਣ ਭਾਈ ਤੇਰੇ ਕੋਲ ਇੱਥੇ ਰਹਿੰਦਾ ਕੌਣ ਹੈ?
ਮੇਰੀ ਮਾਂ ਰਹਿੰਦੀ।
ਤੇਰੀ ਮਾਂ ਰਹਿੰਦੀ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਤੇਰੀ ਮਾਂ ਨੂੰ ਤੇਰੇ ਕੋਲ ਰਹਿੰਦੇ ਨੂੰ?
ਮੇਰੀ ਮਾਂ ਨੂੰ ਉਹ ਉਹਦੀ ਆ ਗਈ ਸੀਗੀ ਮੇਰੀ ਮੰਮੀ ਜਦੋਂ ਇਹਨਾਂ ਨੇ ਕੈਮਰੇ ਕੁਮਰੇ ਲਵਾ ਲਏ ਸੀ, ਅੱਡ ਕਰਤਾ ਸੀ ਮੈਨੂੰ, ਨੌਰੇ 'ਚ ਭੇਜਤਾ ਸੀ।
ਠੀਕ ਹੈ। ਹਾਂ ਬੋਲ ਭਾਈ। ਤੂੰ ਕਹਿੰਦੀ ਇਹਦੀ ਮਾਂ ਨੂੰ ਵੀ ਤੰਗ ਪਰੇਸ਼ਾਨ ਕਰਦੀ ਹੈ ਵੀ ਤੂੰ ਇੱਥੇ ਕੀ ਕਰਨਾ ਹੈ, ਤੂੰ ਆਪਦਾ ਘਰੇ ਜਾ।
ਉਹ ਨਾ ਫੋਨ ਫਾਨ ਜੇ ਸਾਡੇ ਤਾਂ ਕਦੇ ਹੋਈ ਨਹੀਂ ਗੱਲ।
ਹੂੰ।
ਨੰਬਰ ਹੀ ਬਲੈਕ ਲਿਸਟ 'ਚ ਪਾ ਰੱਖਿਆ ਮੇਰੇ ਭਰਾ ਦਾ ਇਹਨਾਂ ਨੇ।
ਅੱਛਾ, ਉਹਦਾ ਭਰਾ ਵੀ ਉਹਦੇ ਕੋਲ ਆਉਂਦਾ ਤੇ ਉਦੋਂ ਵੀ ਤੰਗ ਪਰੇਸ਼ਾਨ ਕਰਦੀ ਹੈ। ਬੋਲ।
ਉਹ ਤਾਂ ਹੁਣ ਤਾਂ ਕੋਈ ਮਰਜ਼ੀ ਆਈ ਜਾਏ, ਇਹਦੀ ਤਾਂ ਰੋਟੀ ਅੱਡ ਆ, ਸਾਡੀ ਅੱਡ ਆ, ਫਿਰ ਦੱਸ ਕਦੇ ਕਜੀਆ ਕਲੇਸ਼ ਕਿਸ ਪਾਸੇ ਕਰਨਾ ਹੀ ਹੁੰਦਾ ਕੰਮ।
ਰੋਟੀ ਅੱਡ ਨਹੀਂ, ਜਦੋਂ ਤੇਰਾ ਭਰਾ ਤੈਨੂੰ ਰਾਸ਼ਨ ਦੇ ਕੇ ਜਾਂਦਾ ਰਿਹਾ ਗੁੱਡੀ, ਕਿੰਨੇ ਦਾ ਰਾਸ਼ਨ ਦਿੰਦਾ ਸੀ ਮਹੀਨੇ ਦਾ?
ਹਾਂਜੀ। ਮੈਨੂੰ ਕਦੇ ਤਿੰਨ ਹਜ਼ਾਰ ਦਾ ਦਵਾ, ਕਦੇ ਪੰਦਰਾਂ ਸੌ ਦਾ ਦਵਾ।
ਤੇ ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਤੇਰੀ ਅਹ, ਕੁੜੀ ਦਾ ਭਰਾ, ਤੇਰੀ ਨੂੰਹ ਦਾ ਭਰਾ ਘ- ਘਰੇ ਆ ਕੇ ਤੁਹਾਨੂੰ ਮਹੀਨੇ ਬਾਅਦ ਕਦੇ ਪੈਂਤੀ ਸੌ ਦਾ, ਕਦੇ ਚਾਰ ਹਜ਼ਾਰ ਦਾ, ਵਿਚਾਰਾ ਉਹ ਇਕੱਲਾ ਮੁੰਡਾ ਹੈ, ਰਾਸ਼ਨ ਦੇ ਕੇ ਜਾਂਦਾ ਹੈ। ਤੁਹਾਨੂੰ ਫਿਰ ਵੀ ਸ਼ਰਮ ਨਹੀਂ? ਤੁਸੀਂ ਚ- ਚੁੱਪ ਕਰਕੇ ਫੜ ਲੈਂਦੇ ਹੋ ਰਾਸ਼ਨ? ਬੋਲ।
ਕੀ ਬੋਲਣਾ ਪੁੱਤ, ਜਵਾਬ ਹੀ ਨਹੀਂ ਮੇਰੇ ਕੋਲ।
ਦੇਖੋ ਬਾਈ ਜੀ, ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ, ਠੀਕ ਹੈ, ਲੋਕ ਪੁਲਿਸ ਮੁਲਾਜ਼ਮਾਂ ਨੂੰ ਵੀ ਕਈਆਂ ਨੂੰ ਮਾੜਾ ਕਹਿੰਦੇ ਆ, ਪਰ ਅਸੀਂ ਆਹ ਕੁੜੀ ਦੇ ਨਾਲ ਖੜੇ ਆ ਹਮੇਸ਼ਾ। ਜਿੰਨਾ ਚਿਰ ਵੀਰੇ ਤੇਰੇ ਤੇ ਕੋਈ ਕੋਈ ਵੀ ਤੈਨੂੰ ਅਤਿਆਚਾਰ ਕਰੂਗਾ, ਤੈਨੂੰ ਤੰਗ ਪਰੇਸ਼ਾਨ ਕਰੂਗਾ, ਅਸੀਂ ਤੈਨੂੰ ਆਪਦੀ ਭੈਣ ਹੋਣ ਦੇ ਨਾਤੇ ਤੇਰੇ ਨਾਲ ਖੜੇ ਆ।
ਠੀਕ।
ਜਦੋਂ ਮਰਜ਼ੀ ਫੋਨ ਲਾ ਦੀ। ਜ਼ਰੂਰੀ ਨਹੀਂ ਵੀ ਅਸੀਂ ਚਾਰ ਮੁਲਾਜ਼ਮ ਨਾਲ ਲੈ ਕੇ ਤੇ ਤੇਰੇ ਕੋਲੇ ਫੇਰ ਹੀ ਆਉਣਾ, ਠੀਕ ਹੈ।
ਠੀਕ ਹੈ।
ਸਾਡੇ ਤੇ ਪਾਵਰ ਹੈ, ਅਸੀਂ ਵਰਦੀ ਪਾਈ ਹੈ, ਸਾਡੇ 'ਚ ਸਰਕਾਰ ਨੇ ਸਾਨੂੰ ਨੌਕਰੀ ਦਿੱਤੀ ਹੈ, ਸਾਡੇ 'ਚ ਜੇ ਕੋਈ ਕਾਬਲੀਅਤ ਹੈ ਸਾਨੂੰ ਨੌਕਰੀ ਤਾਂ ਹੀ ਦਿੱਤੀ ਹੈ, ਐਵੇਂ ਨਹੀਂ ਨੌਕਰੀ ਦਿੱਤੀ ਸਾਨੂੰ ਉਹਨਾਂ ਨੇ, ਠੀਕ ਹੈ।
ਹਾਂਜੀ।
ਮੈਂ ਤਾਂ ਦੇਖ ਅੱਜ ਆਇਆ ਮੈਂ ਇਕੱਲਾ, ਕੱਲ੍ਹ ਨੂੰ ਮੈਂ ਲੈ ਕੇ ਆਉਂਗਾ ਚਾਰ ਬੰਦੇ ਨਾਲ ਆਪਦੇ ਮੁਲਾਜ਼ਮ। ਇਹ ਨਾ ਹੋਵੇ ਵੀ ਤੈਨੂੰ ਚੱਕ ਕੇ ਅੰਦਰ ਮਾਰਨ, ਵਿੱਚ ਹੀ ਤੇਰੇ ਕੁੜੀ ਨੂੰ ਚੱਕ ਕੇ ਅੰਦਰ ਮਾਰਨਗੇ। ਕੁੜੀ ਨੂੰ ਤੰਗ ਪਰੇਸ਼ਾਨ ਕਰਨ ਨੂੰ ਬੰਦ ਕਰ ਦਿਓ।
ਨਹੀਂ
ਜੇ ਕੁੜੀ ਨੂੰ ਕੱਲ੍ਹ ਨੂੰ ਕੁਝ ਹੋ ਗਿਆ, ਜੇ ਵੈਸੇ ਵੀ ਕੁਝ ਹੋ ਗਿਆ ਕੁੜੀ ਨੂੰ, ਕੁੜੀ ਕੁਝ ਖਾ ਕੇ ਮਰ ਗਈ ਜਾਂ ਕੁੜੀ ਦੇ ਕੁਝ ਚੀਜ਼ ਨੇ ਬਿਮਾਰੀ ਨਾਲ ਮਰ ਗਈ, ਤਾਂ ਨਾਂ ਤੁਹਾਡਾ ਲੱਗੂਗਾ।
ਨਾ ਪੁੱਤ, ਨਹੀਂ। ਨਹੀਂ, ਮੈਂ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ।
ਹਾਂ ਦੱਸ ਭਾਈ, ਇਹ ਦੱਸ ਦੇ ਵੀ ਤੈਨੂੰ ਤੰਗ ਪਰੇਸ਼ਾਨ ਕਾਹਨੂੰ ਕਰਦਾ, ਕਿਤੇ ਇਹ ਕਰਦੀ ਹੈ, ਕੁੱਟ- ਕੁੱਟਦੀ ਮਾਰਦੀ ਹੈ? ਤੇਰਾ ਘਰ ਵਾਲਾ ਘਰ ਵਾਲਾ ਤਾਂ ਸਹੀ ਹੈ ਨਾ?
ਇਹ ਵੀ ਆ। ਹਾਂ, ਉਹ ਸਹੀ ਨੇ।
ਅੱਛਾ, ਇੱਕ ਇਹ ਤੇ ਕਿਹਦੀ ਕੁੜੀ?
ਹਾਂਜੀ।
ਠੀਕ ਹੈ, ਉਹਦਾ ਕੀ ਨਾਂ ਹੈ?
ਹਾਂ, ਗੁਰਪ੍ਰੀਤ ਉਹਦਾ।
ਗੁਰਪ੍ਰੀਤ। ਇਹ ਇਹ, ਅ, ਤੁਹਾਡਾ ਨਾਂ ਕੀ ਹੈ?
ਮੇਰੇ ਨਾਲ ਤਾਂ ਬਸੰਤ ਕੌਰ ਹੈ।
ਬਸੰਤ ਕੌਰ। ਤੇ ਇਹਦੀ ਕੁੜੀ ਦਾ ਨਾਂ ਕੀ ਸੀ? ਗੁਰਪ੍ਰੀਤ ਕੌਰ। ਇਹ ਬਾਈ ਦੋਨਾਂ ਦੇ ਬਿਆਨ ਤੁਸੀਂ ਅਸੀਂ ਲੈ ਲਏ ਤੇ ਵੀਡੀਓ ਬਣਾ ਲਈ, ਠੀਕ ਹੈ। ਜੇ ਗਾਂ ਤੋਂ ਮਾਤਾ ਇਹ ਤੁਸੀਂ ਗੱਲ ਕੀਤੀ ਹੈ, ਹੁਣ ਕੁੜੀ ਨੂੰ ਤੁਸੀਂ ਖਰਚਾ ਪਾਣੀ ਦਿਆ ਕਰੋਗੇ ਨਾ?
ਦੇ ਦਿਆ ਕਰਾਂਗੀ।
ਪਹਿਲੀ ਗੱਲ ਆ, ਥੋੜੀ ਮਾਤਾ ਤੁਹਾਡੀ ਧੀ ਹੈ, ਇਹਨੂੰ ਧੀ ਬਣਾ ਕੇ ਰੱਖੋ। ਜਿਹੜੀ ਨੂੰਹ ਹੁੰਦੀ ਹੈ ਉਹਦੀ ਧੀ ਹੁੰਦੀ ਹੈ ਬੰਦੇ ਦੀ ਉਹ, ਠੀਕ ਹੈ। ਕਿਉਂਕਿ ਆਪਾਂ ਉਹਦੇ ਬੱਚਿਆਂ ਦਾ ਨਗੇਜ ਦੇਖਿਆ ਹੁੰਦਾ, ਉਹਨਾਂ ਨੂੰ ਬੱਚਿਆਂ ਨੂੰ ਖਿਡਾਉਂਦੇ ਆ, ਨਵਾਉਂਦੇ ਆ ਛੋਟੇ ਹੁੰਦਿਆਂ ਨੂੰ। ਅਸਲੀ ਜਿਹੜੀ ਇੱਜ਼ਤ ਹੁੰਦੀ ਹੈ ਆਪਣੀ ਨੂੰਹ ਹੁੰਦੀ ਹੈ। ਆਪਣਾ ਬੱਚੇ ਬ- ਆਪਦੀਆਂ ਧੀਆਂ ਧੀ ਦੇ ਕੇ ਆਪਾਂ ਪੁੱਤ ਲੈ- ਧੀ ਲੈਂਦੇ ਆ, ਤੇ ਤੁਸੀਂ ਇਹ ਨਜ਼ਰੀ ਨਾਲ ਵਿਤਕਰਾ ਕਰੀ ਜਾਂਦੇ ਹੋ।
ਚੱਲ ਕੋਈ ਨਹੀਂ, ਤੂੰ ਮੇਰੇ ਖਾਨੇ ਚ ਵਾੜ ਦੇ।
ਹਾਂ, ਮਾਫੀ ਮੰਗਦੇ ਹੋ?
ਹਾਂ, ਮੈਂ ਨਹੀਂ ਪੁੱਤ, ਜਿਉਂਦੀ ਨਾ ਪੁੱਤ, ਮੈਂ ਤੈਨੂੰ ਕੁਛ ਨਹੀਂ ਕਹਿੰਦੀ।
ਪਹਿਲਾਂ ਕੁੜੀ ਤੋਂ ਮਾਫੀ ਮੰਗੋ, ਠੀਕ ਹੈ। ਹਾਂ, ਮੈਂ ਫੋਨ ਕਰਦਾ, ਤੁਸੀਂ ਮਾਫੀ ਮਾਫੀ ਗਲਤੀ ਮੰਨੋ ਤੋਂ।
ਨਾ ਨਾ, ਜਿਉਂਦੀ ਨਾ, ਮੈਂ ਨਹੀਂ ਪੁੱਤ ਤੈਨੂੰ ਕੁਛ ਕਹਿੰਦੀ, ਠੀਕ ਹੈ?
ਹਾਂ
ਹਾਂ, ਗਲਤੀ ਹੋ ਗਈ, ਮਾਫ ਕਰ ਦੇ ਪੁੱਤ, ਮਾਫ ਕਰ ਦੇ।
ਹਾਂ ਦੇਖੋ ਜੀ, ਆਪਾਂ ਤੁਹਾਡਾ ਬਾਈ ਇੱਥੇ ਨਿਬੇੜ ਕੇ ਕੰਮ, ਦੇਖੋ ਬਾਹਲਾ ਜਲੂਸ ਕੱਢਣ ਦਾ ਕੋਈ ਫਾਇਦਾ ਨਹੀਂਗਾ, ਠੀਕ ਹੈ। ਇਹ ਵੀ ਤੇਰੀ ਅਹ, ਸੱਸ ਆ, ਕਈ ਵਾਰ ਚਲੋ ਇਹ ਤੋਂ ਗਲਤੀ ਹੋ ਗਈ, ਤੇਰਾ ਹੱਕ ਬਣਦਾ ਹੈ, ਜਦੋਂ ਬੰਦਾ ਨੀਵਾਂ ਹੋ ਜੇ ਉਦੋਂ ਮਾਫ ਕਰ ਦੇਣਾ ਚਾਹੀਦਾ ਹੈ। ਤੂੰ ਇਹਨੂੰ ਮਾਫ ਕਰ, ਠੀਕ ਹੈ, ਵੀ ਕੋਈ ਗੱਲ ਨਹੀਂ, ਤੇਰੀ ਮਾਂ ਹੈ, ਤੇਰੀ ਸੱਸ ਹੈ, ਠੀਕ ਹੈ, ਸੱਸ ਮਾਵਾਂ ਵਾਂਗੂ ਵਾਂਗੂ ਹੁੰਦੀ ਹੈ। ਤੇ ਬਾਈ ਤੂੰ ਇਹ ਗਾਹਾਂ ਦੇ ਨਾ ਉਹ ਨਹੀਂ ਕਰਨਾ।
ਨਹੀਂ ਮੈਂ
ਜੇ ਇਹ ਤੈਨੂੰ ਗਲਤ ਬੋਲੂ ਮੈਨੂੰ ਫੋਨ ਕਰੀ ਮਾਤਾ, ਜੇ ਇਹ ਤੈਨੂੰ ਤੰਗ ਕਰਦੀ ਤਾਂ ਮੈਨੂੰ ਫੋਨ ਕਰਦੀ।
ਨਹੀਂ ਮੈਂ
ਨਾ ਮੈਂ ਤਾਂ ਕਦੇ ਕੁਛ ਕਿਹਾ ਹੀ ਨਹੀਂ, ਰੋਟੀ ਵੀ ਮਿਲਦੀ ਆ ਇਹਨੂੰ, ਮੈਨੂੰ ਰੋਟੀ ਨਹੀਂ ਦਿੰਦੇ ਸਾਂ, ਮੈਂ ਫੇਰ ਵੀ ਇਹਨਾਂ ਨੂੰ ਰੋਟੀ ਬਣਾ ਕੇ ਦੇ ਕੇ ਜਾਂਦੀ ਹੈਗੀ।
ਹਾਂ, ਇੱਕ ਮਾਤਾ ਮੁੰਡੇ ਨੂੰ, ਮੁੰਡਾ ਤੇਰਾ ਹੈਗਾ ਸਿਆਣਾ, ਉਹਨੂੰ ਆਦੇ ਮਗਰ ਨਾ ਲਾ।
ਹਾਂਜੀ, ਠੀਕ ਹੈ,
ਕਹਿੰਦੇ ਜਿਹੜਾ ਬੱਚਾ ਹੁੰਦਾ ਜਾਂ ਜਿਵੇਂ ਉਹਨੂੰ ਮਗਰ ਲਾ ਲਾਂਗੇ ਉਹੋ ਜਿਹਾ ਹੋ ਜਾਂਦਾ, ਠੀਕ ਹੈ ਨਾ?
ਠੀਕ ਹੈ, ਠੀਕ।
ਹਾਂ ਹਾਂ
ਚੱਲ ਪੁੱਤ, ਤੂੰ ਆ ਮੇਰੇ ਖਾਨੇ ਚ ਵਾੜਤੀ, ਮੈਂ ਤਾਂ ਭੁੱਲੀ ਫਿਰਦੀ ਸੀ। ਕੋਈ ਨੀ, ਜਿਉਂਦਾ ਜਿਉਂਦਾ ਰਹਿ, ਜਿਉਂਦਾ।
ਹਾਂ, ਬਸ ਗਾਹਾਂ ਤੋਂ ਤੰਗ ਨਹੀਂ ਮਗਰ ਕਰਨਾ। ਤੇ ਠੀਕ ਹੈ ਮਾਤਾ, ਮੈਂ ਹੁਣ ਆਪਦਾ ਨੌਕਰੀ ਜਾਣਾ, ਲੇਟ ਹੋਈ ਹੈ ਨਾ, ਟਾਈਮ ਹੋ ਗਿਆ ਤੇ ਆਪਦਾ ਹਾਂ ਠੀਕ ਹੈ।
ਠੀਕ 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 ਹੈ ਪੁੱਤ, ਤੂੰ ਮੈਨੂੰ ਮਾਫ ਕਰ ਦਿੱਤੀ ਹੈ, ਕੋਈ ਨਾ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਠੀਕ ਹੈ।
ਠੀਕ ਹੈ।
ਜਗ ਜੀ ਜੀ ਜਗ ਜੀ ਜੀ, ਸ਼ਾਬਾਸ਼ ਸ਼ਾਬਾਸ਼, ਜਿਉਂਦੀ ਰਹਿ, ਜਿਉਂਦੀ ਰਹਿ ਪੁੱਤ।
ਠੀਕ।